ਅੰਮ੍ਰਿਤਸਰ ਗੁਰਦਾਸਪੁਰ ਹਾਈਵੇ ਤੇ ਬੱਟਾਲਾ ਦੇ ਨਜ਼ਦੀਕ ਸੜਕ ਕਿਨਾਰੇ ਅੱਜ ਇੱਕ ਨੌਜਵਾਨ ਦੀ ਲਾਸ਼ ਸ਼ੱਕੀ ਹਾਲਾਤਾਂ ਚ ਮਿਲਣ ਤੋਂ ਬਾਅਦ ਇਲਾਕੇ ਭਰ ਚ ਸਹਿਮ ਦਾ ਮਾਹੌਲ ਬਣ ਗਿਆ ਸਥਾਨਿਕ ਪਿੰਡ ਦੇ ਲੋਕਾਂ ਅਤੇ ਰਾਹੀਗਰਾਂ ਵੱਲੋਂ ਪੁਲਿਸ ਨੂੰ ਸੂਚਨਾ ਕੀਤੀ ਗਈ ਉਸੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਕੀਤੀ ਤਫ਼ਤੀਸ਼ ਅਤੇ ਮ੍ਰਿਤਕ ਦੀ ਤਲਾਸ਼ੀ ਲੈਣ ਤੇ ਜੇਬ ਵਿੱਚੋਂ ਮਿਲੇ ਆਧਾਰ ਕਾਰਡ ਅਨੁਸਾਰ ਨੌਜਵਾਨ ਦੇ ਪਛਾਣ ਅਭੀ ਸ਼ਰਮਾ ਤੇ ਅੰਮ੍ਰਿਤਸਰ ਦਾ ਰਹਿਣ ਵਾਲਾ ਵੱਜੋਂ ਹੋਇਆ ਹੈ ਪੁਲਿਸ ਵੱਲੋਂ ਮਾਮਲਾ ਦਰਜ ਕਰ ਕਾਨੂੰਨੀ ਕਾਰਵਾਈ ਸ਼ੁਰੂ ਕਰਤੀ ਗਈ ਹੈ ਉਦੋਂ ਸਥਾਨਿਕ ਵਾਸੀਆਂ ਦੱਸਿਆ ਕਿ ਨੌਜਵਾਨ ਦੀ ਲਾਸ਼ ਦੇ ਨੇੜੇ ਨਸ਼ੇ ਦੀਆਂ ਸਰੀੰਜਾਂ ਵੀ ਹਨ ਅਤੇ ਇਹ ਵੀ ਜਾਪ ਰਿਹਾ ਹੈ ਕਿ ਇਹ ਨੌਜਵਾਨ ਨਸ਼ੇ ਦੀ ਓਵਰਡੋਜ਼ ਦੇ ਚਲਦੇ ਇਸ ਦੀ ਮੌਤ ਹੋਈ ਹੈ ਦੇਖੋ ਪੰਜਾਬ ਚ ਕਿਵੇਂ ਨਸ਼ਾ ਚੱਲਿਆ ਹੈ ਤੇ ਕਿਵੇਂ ਮੌਤਾ ਹੋ ਰਹੀਆਂ ਹਨ ਦੇਖੋ ਪੂਰੀ ਰਿਪੋਰਟ ਨਿਊਜ਼ ਪੰਜਾਬ ਤੇ ਆਪੇ ਨਾਮ ਦੱਸੋ ਮੇਰਾ ਨਾਮ ਸੁਜੀਤ ਸਿੰਘ ਆ ਪ੍ਰਧਾਨ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਪਿੰਡ ਹਰਦੋ ਛੰਡੇ ਆ ਆ ਸਵੇਰੇ ਸਵੇਰੇ ਜਿਹੜਾ ਵਾ ਇਹ ਜੀਤ ਸਿੰਘ ਸਾਹਿਬ ਦੇ ਸਾਹਮਣੇ ਆਪ ਜਿਹੜੇ ਸਾਈਟ ਤੇ ਟਰੱਕ ਲਿਆ ਇੱਥੇ ਕਿ ਨੌਜਵਾਨ ਪਿਆ ਵਾ ਕਿਨਾਂ ਲਈਦਾ ਇੰਜੈਕਸ਼ਨ ਉਹਦੇ ਉੱਤ ਡਿੱਗੇ ਨੇ ਉੱਥੇ ਕਿਨਾਂ ਦਾ ਪਿੰਨ ਲੱਗਦਾ ਡੈਥ ਹੋ ਚੁੱਕੀ ਆ ਉਹਦੀ ਔਰ ਕਾਫੀ دیر ਕੋ پولیس ਨੂੰ ਫੋਨ ਕੀਤਾ ਆਪਾਂ ਲੱਗਦਾ ਘੰਟਾ ਹੋ ਗਿਆ ਵਾ ਹਾਲ ਤੱਕ پولیس ਅਧਿਕਾਰੀ ਆਇਆ ਨਹੀਂ ਆਂਡ ਰਹੇ ਨੇ ਆ ਪੰਜਾਬ ਦੀ ਨੌਜਵਾਨੀ ਜਿਹੜੀ ਆ ਇਸ ਤਰ੍ਹਾਂ ਨਸ਼ੇ 'ਚ ਮਰ ਰਹੀ ਆ ਮੈਨੂੰ ਲੱਗਦਾ 25-26 ਸਾਲ ਤੋਂ ਘਾਟੋਂ ਫਰਦਾ ਬੱਚਾ ਵਾ ਔਰ ਇੱਥੇ ਪਿਆ ਵਾ ਮਤਲਬ ਕੀੜੀਆਂ ਮਕੋੜਿਆ ਹੋਊ ਲੱਗਦਾ ਹੈ ਲੱਗੇ ਚੱਕੇ ਦਾ ਪਿੰਡ ਦਾ ਕਿੱਦਾਂ ਆ بڑے ਲੋਕਾਂ ਨੂੰ ਆਪਾਂ ਫੋਟੋ ਫੋਟਾ ਪੰਨਿਆ ਵਾ ਜੇ ਲੋਕ ਜਿੰਨੇ ਵਾ ਸਾਨੂੰ ਪਛਾਣ ਕਰਾਉਣ ਦੀ ਕੋਸ਼ਿਸ਼ ਕੀਤੀ ਹਾਲਪਾ ਕੇ ਪਛਾਣ ਚ ਨਹੀਂ ਆਇਆ ਤਾਂ ਹੀ ਆਪਾਂ ਖੜੇ ਆਂ ਕਿ ਪੁਲਿਸ ਆ ਜੇ ਔਰ ਆਪਣੀ ਕਾਰਵਾਈ ਕਰ ਲਈ ਜੇ ਆਪਾਂ ਉਸ ਤੋਂ ਬਾਅਦ ਜਿਹੜੀ ਜੀਵਨ ਤਲਾਸ਼ ਵੀਰ ਲਈ ਯਤਨ ਕਰਜੋ ਮਿਲੂ ਇਹਦੇ ਕੋ ਉਤੋਂ ਆਪਾਂ ਪਤਾ ਲੱਗ ਸਕਦਾ ਵੀ ਕਿੱਥੋਂ ਦਾ ਵਾ ਇਹ ਬਹੁਤ ਕਿਵੇਂ ਹੋਦੀ ਦੋ ਇੰਜੈਕਸ਼ਨ ਪਏ ਨੇ ਲੱਗੇ ਦਿਖਾਈ ਦੇ ਰਿਹਾ ਜੋ ਐ ਪ੍ਰੀਮੀਅਰ ਦੇ ਐਵੀਡੈਂਸ ਤੋਂ ਦਿਖਾਈ ਦੇ ਰਿਹਾ ਕਿ ਇੰਜੈਕਸ਼ਨਾਂ ਦੀ ਡੈਥ ਹੋਈ ਜਾ ਦੋ ਇੰਜੈਕਸ਼ਨ ਲੱਗੇ ਪਏ ਆ ਇੱਕ ਲੱਗਾ ਵਾ ਤੇ ਇੱਕ ਇਹਰਾ ਉਤਰਾ ਖਾਲੀ ਪਿਆ ਵਾ ਕਿੰਨੇ ਵੇ ਪਤਾ ਲੱਗਾ ਸੀ ਤੁਹਾਨੂੰ ਇਹ ਮੈਨੂੰ ਪਤਾ ਲੱਗਾ ਕੋਈ 8:30-8:8 ਵਜੇ ਦਾ ਪਤਾ ਲੱਗਾ ਤੇ ਆਪਾਂ ਇੱਥੇ ਆਏ ਆ ਜਿਹੜੇ ਸੈਰ ਕਰਦੇ ਬੰਦੇ ਉਹਨਾਂ ਵੇਖਿਆ ਕੋ ਰਾਈਗੀ ਜਾਂਦੇ ਲੱਸਿਆ ਵੀ ਆਹ ਗੱਲ ਆ ਪੀ ਇੱਥੇ ਬੰਦਾ ਪਿਆ ਵਾ ਮੈਂ ਆਣ ਕੇ ਪੁਲਿਸ ਨੂੰ ਕਾਲ ਕੀਤੀ ਕਿ ਨਾਲ ਦਾ ਕਿ ਭਈਆਓ ਇੱਥੇ ਆਹ ਗੱਲ ਆ ਤੇ ਪਰ ਹਾਲ ਤੱਕ ਆਇਆ ਕੋਈ ਨਹੀਂਗਾ ਹਾਂਜੀ ਮੇਰਾ ਨਾਮ ਰਣਜੀਤ ਸਿੰਘ ਜੀ ਹਾਂਜੀ ਇਹ ਡਰ ਦੋਜਣ ਦੇ ਆ ਕੀ ਦੇਖਿਆ ਸੀ ਇੱਥੇ ਅਸੀਂ ਨਾ ਹੁਣੇ ਇਹਨੂੰ ਪਤਾ ਲੱਗਾ ਫੋਨ ਕੀਤਾ ਇੱਥੋਂ ਕਿ ਇੱਥੇ ਇੱਕ ਮੁੰਡਾ ਵਾ ਕੋਈ 20 25 ਸਾਲ ਦਾ ਵਾ ਤੇ ਨਸ਼ੇ ਨਾਲ ਉਹਦੀ ਡੈਥ ਹੋ ਗਈ ਆ ਤੇ ਅਸੀਂ ਇੱਥੋਂ ਆਏ ਆ ਵੇਖਣੇ ਇਹਨਾਂ ਨੂੰ ਦਾ ਅਜੇ ਕੋਈ ਪਛਾਣ ਚ ਨਹੀਂ ਆ ਰਿਹਾ ਅਜੇ ਤੱਕ ਕੌਣ ਆ ਤੇ ਟੀਕੇ ਪਏ ਨੇ ਲਾਗੇ ਪਾਣੀ ਦੀ ਬੋਤਲ ਵੀ ਪਈ ਆ ਇੱਕ ਟੀਕਾ ਉਹਨੇ ਲਾ ਲਿਆ ਵਾ ਇੱਕ ਟੀਕਾ ਉੱਧਰ ਭਰਿਆ ਪਿਆ ਜੇ ਇਹ ਇਹੋ ਕੁਝ ਦੇਖਿਆ ਬਾਕੀ ਪੁਲਿਸ ਨੂੰ ਪ੍ਰਧਾਨ ਸਾਹਿਬ ਨੇ ਫੋਨ ਕੀਤਾ ਹੈ ਨਹੀਂ ਅਜੇ ਤੱਕ ਪਹੁੰਚੀ ਨਹੀਂ ਬਿਲਕੁਲ ਪਹੁੰਚ ਨਹੀਂ ਆਈ ਆ ਗਈ ਹੈ ਹਾਂਜੀ ਸਰਬਤਨ ਆਉਂਦੇ ਤੁਸੀਂ ਮੈਂ ਸੁਖਿੰਦਰ ਸਿੰਘ ਐਸਐਸਓ ਸਦਰਬਟਾਲਾ ਸਰ ਇਹ ਗੈਟਬੋਡੀ ਗਈ ਹੈ ਕੀਲੇ ਆ ਕੇ ਅੱਜ ਨਾ ਹੋਣੇ ਸੂਚਨਾ ਮਿਲੀ ਹੈ ਕਿ ਉਹ ਡੈੱਡ ਬੋਡੀ ਜਿਹੜੀ ਆਪਣੇ ਇੱਥੇ ਕਈ ਹਾਈਵੇ ਤੇ ਨੇੜੇ ਬੈਲਾਵਿਤਾ ਹੋਟਲ ਉਹ ਸੂਚਨਾ ਮਿਲ ਤੇ ਮੈਂ ਵੀ ਪਹੁੰਚਾ ਇੱਥੇ ਆਣ ਕੇ ਦੇਖਿਆ ਇਹਦੇ ਆਧਾਰ ਕਾਰਡ ਇਹਦਾ ਮਿਲਿਆ ਲੜਕੇ ਦਾ ਅਭੀ ਅਭੀ ਸ਼ਰਮਾ ਅਭੀ ਸ਼ਰਮਾ ਇਹਦਾ ਸਰ ਨਾਮ ਹੈ ਜੀ ਇਹਦੇ ਫਾਦਰ ਸਾਹਿਬ ਦਾ ਨਾਮ ਹੈ ਰਾਮਪਾਲ ਸ਼ਰਮਾ ਇਹ ਗਲੀ ਦੇਵਾ ਸਿੰਘ ਬਾਜ਼ਾਰ ਲੋਹਾਰਾਂ ਵਾਲਾ ਚੌਂਕ ਲਸ਼ਮਨ ਸਰ ਅੰਮ੍ਰਿਤਸਰ ਦਾ ਰਹਿਣ ਵਾਲਾ ਆਧਾਰ ਕਾਰਡ ਦੇ ਮੁਤਾਬਕ ਤੇ ਕੋਈ ਇੰਜਰੀ ਨਹੀਂ ਇਹਦੇ ਤੇ ਇਹਦੀ ਵੈਰੀਫਾਈ ਕਰ ਰਹੇ ਆਪਾਂ ਤਸਦੀਕ ਕਰ ਰਹੇ ਇਹਦੇ ਬਾਰੇ ਕਹਿੰਦੇ ਸਰੀਂਜਾ ਵਗੈਰਾ ਇਹਦੇ ਲੱਗੇ ਪਈਆਂ ਨੇ ਦੇਖ ਰਹੇ ਆ ਸਰਚ ਕਰਦੇ ਆ ਜੋ ਵੀ ਹੋਇਆ ਹੈ ਉਹਦੇ ਮੁਤਾਬਕ ਆਪਾਂ ਕਾਰਵਾਈ ਕਰਨੀ ਤੁਮੜ तकरीबन ਕਿੰਨੇ तकरीबन ਇਹਦੀ 27 26 27 ਸਾਲ ਦੀ ਏਜ ਹੈ ਲੜਕੇ ਦੀ ਬਾਕੀ ਇਹਦੇ ਪਰਿਵਾਰ ਨਾਲ ਹੀ ਸੰਬੰਧ ਕਾਇਮ ਕਰ ਰਹੇ ਆ ਉੱਥੋਂ ਬਾਅਦ ਆਪਾਂ ਜੋ ਵੀ ਇਨਵੈਸਟੀਗੇਸ਼ਨ ਚਾਊਗਾ ਆਪਾਂ ਉਹਨੂੰ ਲੈਵਨ